मोहित कुंद्रा जी हाँ जी हाँ जी अ बहुत ही ज्यादा खुशी जी गल है जी जिस चीज़ का इंतजार अस छे महीने रुके करते हैं तो बड़ा भाग आला देना कि अज शुरुआत हुई है और साहब की दुकान तो बासमती पंद्रह सौ नौ अई है जी खुली बोली कराई गई है जी रेट पच्ची सौ कवंजा के ਕੀ ਦੀ ਕੀ ਹੈ ਜੀ ਪਹਿਲਾਂ ਕਿੰਨਾ ਰੇਟ ਸੀ ਇਸ ਵਾਰੋਂ ਮੰਦੀ ਦਾ ਕਾਰਨ ਕੀ ਹੈ ਜੀ ਬਸ ਪਿਛਲੀ ਵਾਰ ਮੰਦੇ ਦਾ ਕਾਰਨ ਕੁਝ ਜੋ ਜੋ ਜਿੰਨੇ ਵੀ ਸਾਡੇ ਬਾਸਮਤੀ ਵਾਲੇ ਵੀਰ ਨੇ ਇਹਨਾਂ ਨੂੰ ਸ਼ਾਇਦ ਮੇਰੇ ਖਿਆਲ ਜੂ ਐਕਸਪੋਰਟ ਦੀ ਪ੍ਰੋਬਲਮ ਕਾਫੀ ਆਈ ਹੋਇਆ ਸਰਕਾਰ ਦੀਆਂ ਜੋ ਨੀਤੀਆਂ ਨੇ ਉਹਨਾਂ ਦਾ ਫਰਕ ਫਸਲਾਂ ਤੇ ਵੀ ਦੇਖਣ ਨੂੰ ਮਿਲੂਗਾ ਇਹ ਤਾਂ ਤੁਸੀਂ ਬਾਸਮਤੀ ਦੇ ਜੇ ਸ਼ੁਰੂਆਤ ਆ ਇਹਦਾ ਅੱਗੇ ਜਾ ਕੇ ਮੇਰਾ ਖਿਆਲ ਹੋਰ ਵੀ ਮੰਦੀ ਆ ਸਕਦੀ ਹੈ ਕਿਉਂਕਿ ਜਿਵੇਂ ਜਿਵੇਂ ਕੁਮੰਤਰੀ ਜੇ ਜੋਗ ਸਾਡਾ ਇੰਟਰਨੈਸ਼ਨਲ ਮਾਰਕੀਟ ਆ ਉਹਦੇ ਵਿੱਚ ਬਾਸਮਤੀ ਬਹੁਤ ਮੰਦੀ ਜਾ ਰਹੀ ਹੈ ਜੀ ਉਹਦੇ ਕਾਰਨ ਇਹ ਇਸ ਵਾਰ ਹਰ ਇੱਕ ਮੇਰਾ ਜੋ ਮੇਰਾ ਆਬਾ ਜੋ ਮੈਨੂੰ ਲੱਗ ਰਿਹਾ ਸੀ ਆਉਣ ਵਾਲੀਆਂ ਫਸਲਾਂ ਨੂੰ ਦਿੱਕਤ ਆਉਗੀ ਇਹ ਸਿੱਧੀ ਬਜਾਈ ਸੀ ਇਹ ਸਿੱਧੀ ਬਜਾਈ ਸੀ ਜੀ ਮਾਜ ਮੰਡੀ ਨੂੰ ਲੈ ਕੇ ਕਿਦਾਂ ਦਾ ਪ੍ਰਬੰਧ ਹੈ ਹੁਣ ਤੁਹਾਡੇ ਮੰਡੀ ਨੂੰ ਲੈ ਕੇ ਜੀ ਅੱਜ ਸ਼ੁਰੂਆਤ ਹੋਈ ਆ ਮੰਡੀ ਨੂੰ ਲੈ ਕੇ ਯੂਨੀਅਨ ਤਾਂ ਹਮੇਸ਼ਾ ਕੱਬਾ ਭਾਰ ਹੁੰਦੀਆਂ ਨੇ ਪ੍ਰਬੰਧ ਤਾਂ ਸਰਕਾਰਾਂ ਦੇ ਹੁੰਦੇ ਆ ਤੋਂ ਸਾਡੀ ਸੈਕਟੀ ਸਾਹਿਬ ਨਾਲ ਪਿਛਲੇ ਹਫ਼ਤੇ ਮੀਟਿੰਗ ਹੋਈ ਆ ਜੋ ਜੋ ਕੁਝ ਸਾਡੀਆਂ ਸਾਨੂੰ ਕਮੀਆਂ ਪੇਸ਼ੀਆਂ ਲੱਗਦੀਆਂ ਸੀ ਜੀ ਦਸੀਆਂ ਤੇ ਕੋਸ਼ਿਸ਼ ਆ ਕਿ ਜੋ ਆਉਣ ਵਾਲਾ ਸੀਜ਼ਨ ਜ਼ਿੰਮੇਦਾਰਾਂ ਲਈ ਸਾਡੇ ਲਈ ਲੇਬਰ ਲਈ ਖੁਸ਼ੀਆਂ ਭਰਿਆ ਆਕੇ ਹਾਂ ਜੀ ਪਤਾ ਜੀ ਹਾਂ ਜੀ ਅੱਜ ਸਾਡੇ ਮਾਛਵਾੜਾ ਮੰਡੀ ਦੇ ਵਿੱਚ ਜਿਹੜੀ ਬਾਸਮਤੀ ਦੀ ਹੈ ਉਹ ਪਹਿਲੀ ਢੇਰੀ ਆਈ ਹੈ ਸਭ ਤੋਂ ਪਹਿਲਾਂ ਤਾਂ ਮੁਬਾਰਕਵਾਦ ਆ ਸਾਰਿਆਂ ਨੂੰ ਤੇ ਪਰ ਅੱਜ ਜਿਹੜਾ ਰੇਟ ਹੈ ਉਹ ਥੋੜਾ ਜਿਹਾ ਹਜੇ ਪਿਛਲੀ ਵਾਰ ਨਾਲੋਂ ਕਾਫੀ ਜ਼ਿਆਦਾ ਘੱਟ ਲੱਗ ਰਿਹਾ ਤੇ ਸਰਕਾਰ ਤੋਂ ਵੀ ਮੰਗ ਹੈ ਵੀ ਇਹਦੇ ਲਈ ਜ਼ਿੰਮੇਵਾਰਾਂ ਵੱਲ ਖਾਸ ਧਿਆਨ ਦਿੱਤਾ ਜਾਵੇ ਔਰ ਜਿਹੜੀ ਜ਼ਿੰਮੇਵਾਰਾਂ ਨੂੰ ਇਹ ਅਪੀਲ ਹੈ ਵੀ ਜਿਹੜੀ ਫਸਲ ਆ ਉਹ ਪੂਰੀ ਸਕਾ ਕੇ ਮੰਡੀ ਦੇ ਵਿੱਚ ਲੈ ਕੇ ਆਉਣ। ਫਸਲ ਭਾਅ ਦਾ ਘਟਦਾ ਘਟਾਵਾਂ ਕੀ ਹੈ? ਭਾਅ ਇਸ ਵਾਰ ਕੁਝ ਜਿਹੜੀ ਸ਼ੈੱਲਰ ਇੰਡਸਟਰੀ ਹੈ ਉਹਦੇ ਤੇ ਥੋੜਾ ਜਿਹਾ ਐਫਰ ਪ੍ਰੋਬਲਮ ਆਈ ਹੋਈ ਆ ਉਹਦੇ ਐਕਸਪੋਰਟ ਦੀ ਵੀ ਥੋੜੇ ਜਿਹਾ ਸਰਕਾਰ ਨੇ ਤੱਕੀ ਬੰਦ ਕੀਤੀ ਹੋਈ ਹੈ ਹਜੇ ਉਹ ਪ੍ਰੋਬਲਮ ਹੈਗੀ ਆ ਵੀ ਪ੍ਰੋਬਲਮ ਦੂਜੀ ਖਰੀਦ ਦੇ ਵਿੱਚ ਛੱਲਰ ਵਾਲੇ ਘੱਟ ਗਏ ਤਾਂ ਦੂਜੀ ਜਿਹੜੇ ਪ੍ਰੋਬਲਮ ਦੂਜੀ ਖਰੀਦ ਦੇ ਵਿੱਚ ਜ਼ਿਆਦਾ ਪ੍ਰੋਬਲਮ ਹੈ ਔਰ ਇੱਕ ਤਰੀਕ ਤੋਂ ਵਿਜੇਕਰ ਵਾਲਾ ਜੀ ਨੇ ਜਿਹੜੇ ਪੂਰੇ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਹੜਤਾਲ ਦਾ ਐਲਾਨ ਕਰ ਦਿੱਤਾ ਵੀ ਇੱਕ ਤਰੀਕ ਤੋਂ ਸਾਰੀਆਂ ਮੰਡੀਆਂ ਜਿਹੜੀਆਂ ਨੇ ਪੰਜਾਬ ਦੀਆਂ ਉਹ ਬੰਦ ਹੋਣ ਗਿਆ ਦੇਖੋ ਕਾਰਨ ਤਾਂ ਇੱਕ ਹੈ ਵੀ ਜਿਹੜੀ ਛੱਲਰ ਇੰਡਸਟਰੀ ਹੈ ਇੱਕ ਤੌਹਤੇ ਬੜੇ ਸੰਕਟ ਦੇ ਤੇ ਜਿਹੜੇ ਗਨਾਮ ਨੇ ਸਾਰੇ ਉੱਪਰੇ ਪੈਲੇ ਜਿਹੜਾ ਅਗਲਾ ਚੌੜਾ ਕਿੱਥੇ ਲਾਉਣਾ ਕਿੱਥੇ ਹੈ ਸ਼ੈਲ ਇੰਡਸਟਰੀ ਨੇ ਇਸ ਕਰਕੇ ਸਾਰਾ ਕੁਝ ਜਿਹੜਾ ਹੈਗਾ ਉਹ ਬੰਦ ਹੋਇਆ ਪਿਆ ਤੁਸੀਂ ਆੜਤੀਆਂ ਨੂੰ ਕੀ ਮੰਗ ਕਰਦੇ ਸਾਡੀ ਤਾਂ ਇਹ ਮੰਗ ਹੈ ਸਰਕਾਰ ਨੂੰ ਵੀ ਜਲ ਤੋਂ ਜਲ ਜਿਹੜੀਆਂ ਸ਼ੈਲ ਇੰਡਸਟਰੀ ਦੇ ਮੰਗਾ ਨੇ ਔਰ ਆੜਤੀਆਂ ਦੇ ਮੰਗਾ ਨੇ ਇਹ ਸਾਰੀਆਂ ਨੂੰ ਜਲਦ ਤੋਂ ਜਲ ਹੱਲ ਕਰੇ ਤਾਂ ਕਿ ਜਿਹੜਾ ਆਉਣ ਵਾਲਾ ਸੀਜ਼ਨ ਬੜਾ ਵਧੀਆ ਤਰੀਕੇ ਨਾਲ ਸਸਿਕਾ ਦੀ ਇਹ ਸੰਵਾਲਾਲੇ ਸ਼ਹਿਰ ਤੋਂ ਐ ਗੁਰਜੋਤ ਸਿੰਘ ਸੰਵਾਲਾਲਾ ਨੰਬਰਦਾਰ ਜਲ ਫਸਲ ਵਿੱਚ ਨਾ ਆਇਓ ਕਿੱਦਾਂ ਪਾ ਲੱਗਿਆ ਪਾ ਠੀਕ ਆ ਜੀ ਪਿਛਲੇ ਸਾਲ ਨਾਲੋਂ ਬਹੁਤ ਮੰਦਾ ਹੈ ਪਿਛਲੇ ਸਾਲ ਮੈਂ 3300 ਨੂੰ ਵੇਚ ਕੇ ਗਿਆ ਸੀ ਇਸੇ ਮੰਡੀ ਦੇ ਵਿੱਚ ਐਤ ਕੀ ਬਹੁਤ ਝਾੜ ਵੀ ਕੀ ਨਿਕਲੇ ਕੋਈ ਫਰਕ ਹੈ ਝਾੜ ਟੈਂਪਰੇਚਰ ਹਾਈ ਕਰਕੇ ਥੋੜਾ ਝਾੜ ਦਾ ਫਰਕ ਹੈ ਇਸ ਵਾਰ ਝਾੜ ਘਟ ਰਿਹਾ ਝਾੜ ਘਟ ਨਿਕਲ ਰਿਹਾ ਬਾ ਕੀ ਸਰਕਾਰ ਨੂੰ ਕੀ ਮੰਗ ਕਰਨਾ ਚਾਹੁੰਦੇ ਸੀ ਸਰਕਾਰ ਨੂੰ ਮੰਗ ਇਹ ਹੈ ਵੀ ਸਰਕਾਰ ਕਹਿੰਦੀ ਹੈ ਫਸਲਾਂ ਦੇ ਬਦਲ ਕਰੋ ਬਦਲ ਕਰੋ ਝੋਨੇ ਦਾ ਘਟ ਪਾਣੀ ਵਾਲੀਆਂ ਫਸਲਾਂ ਬੀਜੋ ਜਦ ਹੁਣ ਇਹਦਾ ਰੇਟ ਨਹੀਂ ਹੋਊਗਾ ਤਾਂ ਜ਼ਿਮੀਂਦਾਰ ਕੀ ਹੋਰ ਬੀਜੂਗਾ ਦੂਸਰੀ ਫਸਲ ਕੀ ਬੀਜੂਗਾ ਆਮ ਪਰਮਲ ਚੋਂ ਨਹੀਂ ਲਾਊਗਾ ਜ਼ਿਮੀਂਦਾਰ ਸਰ ਤੁਸੀਂ ਇਹਦੀ ਬਜਾਈ ਇਸ ਤਰ੍ਹਾਂ ਕੀ ਜੀ ਅਸੀਂ ਸਿੱਧੀ ਬਜਾਈ ਕਰੀ ਆ ਜੀ ਉਹਨਾਂ ਦਾ ਪਾਣੀ ਦੀ ਬਚਤ ਕਾਫੀ ਹੋਈ ਆ ਜੀ ਪਾਣੀ ਦੀ ਬਚਤ ਕਾਫੀ ਹੋਈ ਆ ਪਰ ਟੈਂਪਰੇਚਰ ਹਾਈ ਰਹਿਣ ਕਰਕੇ ਥੋੜਾ ਪ੍ਰੋਬਲਮ ਛਾੜ ਕੱਟ ਰਿਹਾ ਛਾੜ ਕੱਟ ਰਿਹਾ